ਸਾਡੇ ਨਾਲ ਇਸ ਵੇਲੇ aam aadmi party ਦੇ ਸੀਨੀਅਰ ਲੀਡਰ Pawan Kumar Tinu ਨੇ। ਟੀਨੂ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਜਿੱਤ ਨੂੰ?
ਇਹ ਬਹੁਤ ਖੁਸ਼ੀ ਦਾ ਮੌਕਾ ਹੈ। ਜਲੰਧਰ ਵੈਸਟ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਿਹਨਤ ਤੇ। ਉਹ ਗਲੀ ਗਲੀ ਗਏ, ਉਹ ਵਾਰਡ ਵਾਰਡ ਗਏ, ਉਹਨਾਂ ਨੇ ਜਾ ਕੇ ਕਿਹਾ ਕਿ ਜੋ ਸ਼ੀਤਲ ਅੰਗੁਰਾਲ ਨੇ ਦੋ ਸਾਲ ਕੰਮ ਨਹੀਂ ਕੀਤੇ, ਅਸੀਂ ਉਹ ਅਸੀਂ ਉਹਦੀ ਕਸਰ ਕੱਢ ਦਿਆਂਗੇ। ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਸਾਢੇ ਅਠੱਤੀ ਹਜ਼ਾਰ ਵੋਟਾਂ ਤੇ ਜਿੱਤ ਹੋਈ ਹੈ। ਇਹ aam aadmi party ਦੇ ਵਲੰਟੀਅਰਸ ਦੀ ਜਿੱਤ ਹੈ, ਇਹ ਉੱਥੇ ਦੇ ਇਲਾਕੇ ਦੇ ਵੋਟਰਸ ਦੀ ਜਿੱਤ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ।
ਇਸੇ ਕਰਕੇ ਟੀਨੂ ਸਾਹਿਬ, ਇਹ ਇਹ ਜਿਹੜੇ ਨਤੀਜੇ ਨੇ ਬੜੇ ਚੌਂਕਾ ਰਹੇ ਨੇ। ਇੱਕ ਮਹੀਨਾ ਪਹਿਲਾਂ ਹੀ ਜਦੋਂ ਤੁਸੀਂ ਉਮੀਦਵਾਰ ਸੀਗੇ, ਉਦੋਂ ਜਲੰਧਰ ਵੈਸਟ ਦੇ ਲੋਕਾਂ ਨੂੰ aam aadmi party 'ਚ ਇੰਨਾ ਵਿਸ਼ਵਾਸ ਨਹੀਂ ਸੀਗਾ। ਮਹਿਜ਼ ਪੰਦਰਾਂ ਹਜ਼ਾਰ ਲੋਕਾਂ ਨੇ ਹੀ ਤੁਹਾਨੂੰ, ਯਾਨੀ ਕਿ aam aadmi party ਨੂੰ ਵੋਟਾਂ ਪਾਈਆਂ। ਇੱਕਦਮ ਇੰਨਾ ਵੱਡਾ ਰੁਝਾਨ ਆ ਜਾਣਾ, ਇਹ ਕਿਸ ਤਰ੍ਹਾਂ ਤੁਸੀਂ ਇਹਨੂੰ ਦੇਖ ਰਹੇ ਹੋ? ਇੰਨਾ ਵੱਡਾ ਫੇਰਬਦਲ ਕਰ ਲੈਣਾ, ਇਹ ਕਿਹਦੀ ਮਿਹਨਤ ਸੀਗੀ? ਕਿਵੇਂ ਇੰਨਾ ਵੱਡਾ ਨਤੀਜਾ ਆ ਗਿਆ, ਪਚਵੰਜਾ ਹਜ਼ਾਰ ਵੋਟਾਂ ਤੱਕ ਲੈ ਗਏ?
ਲੋਕ ਸਭਾ ਵਿੱਚ ਅਲੱਗ ਮੁੱਦੇ ਸੀ, ਲੋਕ ਸਭਾ ਚੋਣਾਂ ਦਾ ਨਜ਼ਰੀਆ ਲੋਕਾਂ ਦਾ ਦ੍ਰਿਸ਼ਟੀ ਅਲੱਗ ਸੀ, ਸੋਚਣ ਦੀ ਨਜ਼ਰੀਆ ਅਲੱਗ ਸੀ। ਉਹਦੇ ਵਿੱਚ ਨੈਸ਼ਨਲ ਲੈਵਲ ਦੇ ਮੁੱਦੇ ਸੀ, ਉਹਦੇ ਵਿੱਚ ਸੰਵਿਧਾਨ ਦਾ ਮੁੱਦਾ ਸੀ, ਉਹਦੇ ਵਿੱਚ ਕਿਸਾਨੀ ਦਾ ਮੁੱਦਾ ਸੀ, ਉਹਦੇ ਵਿੱਚ ਅਗਨੀਵੀਰ ਦਾ ਮੁੱਦਾ ਸੀ, ਉਹਦੇ ਵਿੱਚ ਮਹਿੰਗਾਈ ਦੇ ਮੁੱਦੇ ਸੀ, ਹੋਰ ਬੜੇ ਵੱਡੇ ਮੁੱਦੇ ਸੀ। ਉਸ ਵਿੱਚ ਪੰਜਾਬੀਆਂ ਨੇ ਜਾਂ ਜਲੰਧਰ ਦੇ ਲੋਕਾਂ ਨੇ ਸੋਚਿਆ ਕਿ ਬੀਜੇਪੀ ਨੂੰ ਹਰਾਉਣ ਲਈ ਕਾਂਗਰਸ ਬੈਟਰ ਚੁਆਇਸ ਹੈ, ਤਾਂ ਲੋਕਾਂ ਨੇ ਕਾਂਗਰਸ ਨੂੰ ਵੋਟ ਪਾ ਦਿੱਤੀ। aam aadmi party ਨੂੰ ਛੋਟੀ ਪਾਰਟੀ ਸਮਝਿਆ, ਸੂਬੇ ਦੀ ਪਾਰਟੀ ਸਮਝਿਆ ਵੀ ਸਿਰਫ ਦੋ ਸੂਬਿਆਂ 'ਚ ਹੈ, ਇਸ ਕਰਕੇ ਸਾਨੂੰ ਉਸ ਵੇਲੇ ਘੱਟ ਵੋਟਾਂ ਪਈਆਂ। ਆਹ ਬਾਈ ਇਲੈਕਸ਼ਨ 'ਚ ਲੋਕਾਂ ਨੇ ਸੋਚਿਆ ਵੀ aam aadmi party ਹੀ punjab ਦੀ ਪਾਰਟੀ ਹੈ, aam aadmi party ਹੀ punjab ਦਾ ਵਿਕਾਸ ਕਰਾ ਸਕਦੀ ਹੈ, ਇੱਥੇ ਦੀ ਜਿਹੜੀ ਸਾਡੀ ਸਮਾਜਿਕ ਸਿਹਤ ਆ ਉਹਨੂੰ ਠੀਕ ਕਰ ਸਕਦੀ ਹੈ। ਇਸ ਕਰਕੇ ਲੋਕਾਂ ਨੇ aam aadmi party ਤੇ ਵਿਸ਼ਵਾਸ ਕੀਤਾ। ਵੱਡੀ ਜਿੰਨੀ ਲੋਕ ਸਭਾ 'ਚ ਸਾਨੂੰ ਵੋਟ ਪਈ ਸੀ, ਉਨੀ ਹੁਣ ਕਾਂਗਰਸ ਨੂੰ ਪਈ ਹੈ। ਮਤਲਬ ਉਸ ਤੋਂ ਵੀ ਜਿੰਨੀ ਕਾਂਗਰਸ ਨੂੰ ਵੋਟ ਪਈ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਵੋਟ ਲੋਕਾਂ ਨੇ aam aadmi party ਨੂੰ।
ਤੁਹਾਨੂੰ ਜਨਤਾ ਤੋਂ ਨਿਰਾਸ਼ਾ ਦੇਣੀ ਗਿਆ, ਮੈਨੂੰ ਵੀ ਬਾਈ ਦਿੰਦੇ ਮਹੀਨਾ ਪਹਿਲੇ ਵੋਟ।
ਨਹੀਂ, ਦੇਖੋ, ਮੈਂ ਪਹਿਲਾਂ ਕਿਹਾ ਨਾ, ਉਸ ਵੇਲੇ ਮੁੱਦੇ ਜਿਹੜੇ ਆ ਉਹ ਨੈਸ਼ਨਲ ਲੈਵਲ ਦੇ ਮੁੱਦੇ ਸੀ। ਉੱਥੇ ਲੋਕਾਂ ਨੇ ਚੰਨੀ ਨੂੰ ਵੋਟ ਨਹੀਂ ਪਾਈ। ਹੁਣ ਦੇਖੋ, ਸੁਰਿੰਦਰ ਕੌਰ ਨੇ ਜਾਂ ਚੰਨੀ ਜੀ ਨੇ ਸਿਰਫ ਪੋਸਟਰ ਤੇ ਆਪਣੀ ਫੋਟੋ ਲਵਾਈ ਸੀ। ਚੰਨੀ ਜੀ ਨੇ ਪਾਰਟੀ ਹਾਈ ਕਮਾਂਡ ਨੂੰ ਕਿਹਾ ਸੀ ਕਿ ਮੈਂ ਜਿੱਤ ਕੇ ਦਿਆਂਗਾ। ਸਿਰਫ ਨਾ ਉੱਥੇ ਰਾਜਾ ਵੜਿੰਗ ਦੀ ਫੋਟੋ ਸੀ, ਨਾ ਬਾਜਵਾ ਸਾਹਿਬ ਦੀ ਫੋਟੋ ਸੀ, ਨਾ ਰਾਹੁਲ ਗਾਂਧੀ ਦੀ ਫੋਟੋ ਸੀ, ਸਿਰਫ ਚੰਨੀ ਦੀ ਫੋਟੋ ਸੀ ਤੇ ਥੱਲੇ ਸੁਰਿੰਦਰ ਕੌਰ ਦੀ ਫੋਟੋ ਸੀ। ਹੁਣ ਤੁਸੀਂ ਵੇਖ ਲਓ, ਕੁਝ ਮਹੀਨੇ ਬਾਅਦ ਹੀ ਜਿਹੜੇ ਕੈਂਡੀਡੇਟ ਨੂੰ ਲੋਕ ਸਭਾ 'ਚ ਇੰਨੀ ਵੋਟ ਪੈਂਦੀ ਆ, ਉਸ ਉਸੇ ਦੀ ਅਗਵਾਈ 'ਚ ਵੋਟ ਵੋਟਾਂ ਫਿਰ ਪਈਆਂ ਚੰਨੀ ਦੀ ਅਗਵਾਈ 'ਚ ਕਾਂਗਰਸ ਨੂੰ, ਤਾਂ ਉਹ ਤੀਜੇ ਨੰਬਰ ਤੇ ਆ ਗਿਆ। ਸੋ ਇਹ ਲੋਕਾਂ ਦਾ ਨਜ਼ਰੀਆ ਆ, ਹਰ ਇਲੈਕਸ਼ਨ 'ਚ ਦ੍ਰਿਸ਼ਟੀਕੋਣ ਅਲੱਗ ਹੋ ਜਾਂਦਾ ਲੋਕ।
ਤੁਸੀਂ ਕੰਫਰਟੇਬਲ ਹੋ ਇਸ ਪਾਰਟੀ ਦੇ ਵਿੱਚ ਹੁਣ?
ਮੈਂ ਬਹੁਤ ਕੰਫਰਟੇਬਲ ਹਾਂ, ਮੈਂ ਬੜਾ ਖੁਸ਼ ਹਾਂ ਕਿਉਂਕਿ ਇਸ ਪਾਰਟੀ ਦਾ ਹੀ ਫਿਊਚਰ ਹੈ।
ਮੁਬਾਰਕਾਂ ਤੁਹਾਨੂੰ ਇੱਕ ਵਾਰ ਫੇਰ ਤੋਂ। ਇਹ ਸਨ Pawan Kumar Tinu, ਜੋ ਕਹਿ ਰਹੇ ਨੇ ਕਿ ਬੜੇ ਕੰਫਰਟੇਬਲ ਹੈ ਆਮ ਆਦਮੀ ਪਾਰਟੀ ਦੇ ਵਿੱਚ, ਔਰ ਲੋਕ ਸਭਾ ਦੇ ਵਿੱਚ ਜੋ ਨਤੀਜੇ ਰਹੇ ਉਦੋਂ ਲੋਕਾਂ ਦਾ ਰੁਝਾਨ ਕੁਝ ਹੋਰ ਸੀਗਾ, ਲੋਕਾਂ ਦਾ ਫੋਕਸ ਕੁਝ ਹੋਰ ਸੀਗਾ। ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਹੀ ਯਕੀਨ ਦਿਵਾਇਆ। ਕੈਮਰਾਮੈਨ ਕੁਲਦੀਪ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।